ਚੱਲ ਚੱਲ ਉਧਰ ਨੂੰ। ਚੱਲ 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 ਚੱਲ। ਚੱਲ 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 ਚੱਲ, ਭੱਜ ਭੱਜ। ਸਾਹਿਬ ਸਿੱਟ ਲਾ ਹੁਣ ਦੋਨਾਂ ਨੂੰ। ਆ ਲੈ ਉੱਪਰ, ਆ ਦੇਖ ਲਾ। ਉੱਪਰ ਪਾਣੀ ਪਾਉਂਦੀ ਆ ਪੁੱਤ, ਦੇਖ ਲਾ, ਫਿਰ ਉਹਨੂੰ ਕਹਿਣੀ ਆ, ਦੇਖ ਲਾ। ਖੜਦੇ ਨਹੀਂ। ਵੱਡੇ ਡੈਡੀ ਨੂੰ, ਵੱਡੇ ਡੈਡੀ ਨੂੰ, ਵੱਡੇ ਡੈਡੀ ਨੂੰ। ਮੇਰੇ ਬੈਠਦਾ ਯਾਰ। ਚੱਲ, ਡਿੱਗ ਉਰੇ। ਹਾਂ, ਕਹੀ ਆ ਨਾ, ਕਹੀ ਆ, ਕਹੀ ਆ ਪੁੱਤ, ਕਹੀ ਆ, ਪੈਰਾਂ 'ਚ ਗੜ ਜੂ, ਪੈਰ 'ਚ ਗੜ ਜੂ ਇੱਧਰ।
ਮੈਂ ਪਿੱਛੇ ਆ।
ਆ ਜਾ, ਆ ਜਾ। ਹਾਂ, ਇੱਧਰ ਕਹੀ ਆ ਪੁੱਤ, ਇੱਧਰ ਖੇਡੋ। ਪਰਾਂ ਨੂੰ।
ਪਾਪਾ, ਪਾਪਾ।
ਇੱਧਰ ਨਾ, ਇੱਧਰ ਨਾ, ਕਹੀ ਇੱਧਰ।
ਚੂਹੀਆਂ ਵੀ ਨੇ ਇਹਦੇ ਵਿੱਚ।
ਨਹੀਂ, ਕੁਛ ਨਹੀਂ ਹੈਗਾ ਇਹ 'ਚ।
ਪਾਪਾ ਨੇ ਵੇੜੀ ਸਾਨੂੰ।
ਨਾ ਪੁੱਤ, ਨਹੀਂ, ਨਹੀਂ। ਨਾ, ਉਹ ਫੋਨ ਤੇ ਪਊ ਪਾਣੀ ਫਿਰ। ਉਹਨੂੰ ਫੜ ਦੀਦੀ ਨੂੰ ਸਾ ਤੂੰ, ਤੂੰ ਦੀਦੀ ਨੂੰ। ਪੁੱਤ ਨਾ, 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 ਜਸਨੀਤ ਜਾ।
ਠੀਕ ਹੈ। ਨਾ,
ਫੜ ਲਾ ਤੈਨੂੰ, ਫੜ ਲਾ ਤੈਨੂੰ ਹੁਣ ਦਾ ਵਾ, ਐ ਨਹੀਂ।
ਓ ਹੈਲੋ, ਮਿੱਟੀ ਨਾ ਪਾ। ਪਾਗਲ ਜਿਹਾ, ਮਿੱਟੀ ਨਾ ਪਾ। ਅੱਛਾ, ਠੀਕ ਹੈ, ਮਿੱਟੀ ਨਾ ਪਾ। ਚੱਲ, ਕੱਲੇ ਕੱਲੇ ਖੇਡਦੇ ਆ। ਉਹ ਗੰਦ ਕਿਉਂ ਪਾ ਰਿਹਾ ਮੇਰੇ ਉੱਤੇ?
ਹੈ, ਪਿੱਛੋਂ ਕਰ, ਪਿੱਛੋਂ ਪੁੱਤ ਨਾ, ਫੜ ਲਓ ਇੱਕ ਦੂਜੇ ਨੂੰ, ਫੜਿਆ ਤਾਂ। ਫੜ ਲਓ, ਫੜ ਲਾ। ਸਿੱਟ ਲਾ, ਸਿੱਟ ਲਾ, ਸਿੱਟ ਲਾ, ਸਿੱਟ ਲਾ। ਨਾ, ਖੜ ਜਾ ਪੁੱਤ, ਕਹੀ ਆ, ਕਹੀ ਆ ਰੇ, ਕਹੀ ਆ, ਕਹੀ ਆ। ਸਿੱਟ ਲਾ, ਸਿੱਟ ਲਾ, ਸਿੱਟ ਲਾ, ਸਿੱਟ ਲਾ। ਫੇਰ ਖਿੱਚ ਲਾ, ਖਿੱਚ ਲਾ, ਖਿੱਚ ਲਾ, ਲੱਤ ਫੜ ਕੇ, ਲੱਤ ਫੜ ਕੇ, ਲੱਤ ਫੜ ਕੇ। ਹਾਂ, ਕੀ ਹੋ ਗਿਆ? ਖੜਾ ਹੋ ਜਾ, ਖੜਾ ਹੋ, ਖੜਾ ਹੋ। ਖੜਾ ਹੋਇਆ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਖੇਤ ਚ ਨਹਾ ਲਾ, ਆ ਜਾ। ਆ ਜਾ, ਆ ਜਾ, ਆ ਜਾ। ਕੀ ਹੋ ਗਿਆ? ਕੀ ਹੋ ਗਿਆ? ਤਾਂ ਕੁਛ ਨਹੀਂ ਹੋਇਆ। ਦੇਖ ਲੈ ਪੁੱਤ ਤੂੰ।
ਕੀ ਕਰ, ਰੋਂਦਾ ਕਾਹਤੋਂ ਤੀ? ਹੈਂ? ਰੋਂਦਾ ਕਾਹਤੋਂ ਤੀ? ਹੈਂ? ਦੱਸੀ।
ਆਇਆ ਬੜੇ ਮਨ।
ਚੱਲ ਦੁਬਾਰੇ ਖੇਡ ਲਾ, ਕੁਛ ਨਹੀਂ ਹੁੰਦਾ ਹੈਗਾ।
ਇਹਦੇ ਵਿੱਚ ਖੇਡਿਆ।
ਇਹਦੇ ਵਿੱਚ ਕੀ ਆ? ਉਧਰ ਖੇਡ ਜਾ ਕੇ, ਜੇ ਖੇਡਣੀ ਆ। ਜੇ ਖੇਡਣਾ ਜਾਂ ਉਧਰ ਖੇਡ ਪਾਣੀ ਚ ਦੂਏ ਚ।
ਆਇਆ ਆਪਾਂ ਕੰਮ ਕੁੰਮ ਕਰਾ ਉਹਦੇ ਤੇ ਬਾਹਰ ਆਉਂਗਾ ਲਿਆ, ਘੰਟੇ ਖੇਡ ਕੇ ਆ ਜਾ।
ਜਾ ਵਗ ਜਾ ਉਧਰ ਵਿੱਚ।
ਧੁੱਪ ਉਹ ਤਾਂ 11 ਵੱਜ ਗਏ, ਦੇਖੇ ਤੇ ਬਿਮਾਰ ਹੋਏ ਧੁੱਪ ਜ਼ਿਆਦਾ ਫਿਰ ਤੁਸੀਂ। ਆਇਆ 10 ਮਿੰਟ ਖੇਡ ਲਓ ਤੇਰੇ।
ਹੋਰ ਹੁਣ ਵੀ ਕਿਹਦਾ ਤੈਨੂੰ ਖੜਾ ਕੇ ਮੁੜ ਘਰ ਲੈ ਜਾਣਾ, ਸਾਡਾ ਕੰਮ ਛੁੱਟਿਆ ਪਿਆਰੇ।
ਆਇਆ ਫਿਰ, ਆਇਆ ਆਇਆ।
ਕਿੱਥੇ?
ਆਇਆ ਗੱਡੀ ਫਿਰ ਮੈਂ ਬੜੂਗਾ ਵਿੱਚ ਪਾਣੀ ਚ ਬਣਾਇਆ।
ਕਿੱਥੇ?
ਆ ਵਿੱਕੀ ਨੂੰ ਸਿੱਟ ਲਿਓ।
ਆਇਆ।
ਠੀਕ ਆ, ਡਿੱਗ ਜੂਗਾ। ਸਾਹਿਬ ਸਿੱਟਣਾ ਦੇਖ ਲੈ ਵਿੱਕੀ ਜਿਹੜੀ ਨੂੰ ਹੁਣ। ਪਹਿਲਾਂ ਪਿੱਛੋਂ ਸੈੱਟ ਕਰ ਆਪਦੀ ਉਹ। ਹਾਂ, ਟੰਗ ਲੱਪਰ ਮਾਰ ਕੇ ਭੱਜ। ਸਿੱਟਣਾ ਹੁਣ ਤਾਂ ਵਿੱਕੀ ਇਹਨੂੰ ਦੇਖ ਲੈ, ਜੇ ਨਾ ਸਿੱਟਿਆ ਫਿਰ ਸੋਚ ਲਈ। ਸੁਣ ਗਿਆ? ਫੋਨ ਬਾਹਰ ਰੱਖ ਜਾ ਬਈ,
ਠੀਕ ਆ, ਪਾਪਾ ਨੇ ਬੋਲਿਆ ਵੀ ਕਿ ਇਹਨੂੰ ਸਿੱਟਣਾ ਪਾਣੀ ਚ। ਆ ਜਾ, ਆ ਜਾ, ਆ ਜਾ।
ਫੋਨ ਰੱਖ ਦੇ ਬਾਹਰ, ਇਹਦਾ ਮੈਂ ਹੀ ਧੱਕਾ ਦੇ ਦੇਣਾ।
ਗਾਣ ਹੋਈ ਨਹੀਂ ਯਾਰ, ਨਹੀਂ ਨਹੀਂ ਨਹੀਂ, ਸੁਸ ਕਰ ਸੁਸ ਕਰ ਉਹ ਸੁਸ ਕਰ ਲੱਗ ਜਾ ਆ ਕਰਦਾ ਖੜ ਜਾਮਾ ਸੁਸ ਕਰਾਂ, ਕੱਪੜੇ ਕਰਦਾ ਖੜ ਜਾਣਾ ਪਜਾਮਾ।
ਮੈਂ ਵੀ ਪਾਪਾ ਹੀ ਵੜ ਜਾ।
ਕਿਵੇਂ?
ਕੱਪੜੇ ਕੱਢ ਕੇ।
ਟੀ-ਸ਼ਰਟ ਕੱਢ ਦੇ ਉੱਪਰਲੀ।
ਚੱਲ, ਉਹ ਕੱਢ ਕੇ ਮੈਂ ਕੱਢ।
ਕਾ ਵੀ ਕਿਹਨੂੰ ਵੀ ਕਿਹੜੀ ਕੱਢੂਗਾ
ਨਾ ਉਹਦੇ ਕੱਪੜੇ ਕੱਢੀ ਪਾ ਕੇ ਰੱਖਦਾ।
ਨਾ, ਪਾ ਕੇ ਰੱਖ ਚੱਲ ਪਿੱਛ ਫੇ
ਮੇਰੇ ਤਾਂ ਪੂਰੇ ਖਰਾਬ ਹੋ ਗਏ।
ਲੜ ਜੂ ਲੜ ਜੂ।
ਉਹ ਤਾਂ ਲੜ ਜੂ, ਕੁਛ ਨਹੀਂ ਹੈ ਇੰਨਾ ਗੱਪ ਗੱਲੇ ਕੱਪੜੇ।
ਐ ਨਹੀਂ ਜਾ ਓਏ, ਇੱਧਰ ਆ ਜਾ। ਕਿਹੜੇ ਚੱਲਾਂਗੇ?
ਆ ਜਾਣੇ ਹਾਂ ਰੋਲਦੇ ਨੇ ਆ ਜਾ।
ਨਾ ਇਹ ਦੱਸ ਪਹਿਲਾਂ ਰੋਂਦਾ ਕਾਹਤੋਂ ਤੀ?
ਮੈਂ ਉੱਥੋਂ ਹੀ ਉੱਥੋਂ ਦੀ।
ਫੇਰ ਨੀਚੇ ਡਿੱਗਿਆ ਤੀ, ਫੇਰ ਰੋਂਦਾ ਕਾਹਤੋਂ ਤੀ? ਫੇਰ ਜੇ ਨੀਚੇ ਡਿੱਗਿਆ ਤੀ ਹੈਂ, ਫੇਰ ਰੋਣ ਨੂੰ ਕੀ ਹੋਇਆ ਤੀ ਨੀਚੇ ਡਿੱਗਿਆ ਤੀ ਜੇ? ਦੱਸੀ ਇੱਧਰ ਦੱਸ ਮੇਰੇ ਕਨੀ, ਰੋਂਦਾ ਕਾਹਤੋਂ ਤੀ?
ਪੱਥਰ ਗਲ ਗਿਆ ਸੀ ਪੋਟੀਆਂ ਤੇ।
ਆਹੋ, ਕੁਛ ਨਹੀਂ ਗੜਿਆ ਤੇਰੇ ਪੱਥਰ ਕਿੱਥੋਂ ਆ ਗਿਆ ਉਹ ਚ? ਆਹੋ, ਉਹਦਾ ਫਿਰ ਹੁਣ ਵੀ ਗੜੂਗਾ ਜੇ ਡਿੱਗੇਗਾ ਹੁਣ ਜਾ ਕੇ।
ਅਭੀ ਕਿ ਨਹੀਂ ਹੁਣ ਮਿਲੂੰਗਾ। ਪਾਪਾ, ਤੁਸੀਂ ਵੀ ਧੱਕਾ ਦੇ ਦਿਓ ਵਿੱਚੋਂ ਦੀ।
ਹਾਂ, ਮੈਂ ਧੱਕਾ ਦੇ ਦੂੰਗਾ, ਇੱਥੇ ਜਾ ਕੇ ਨਾ ਸਿੱਧਾ ਧੱਕਾ ਦੇ ਦੂੰਗਾ ਚਲੋ।
ਠੀਕ ਹੈ।
ਪਿੱਛੋਂ ਜਾ ਕੇ ਧੱਕਾ ਮਾਰੂੰਗਾ, ਆ ਜਾਊਗਾ ਵਿੱਚੋਂ ਹਨਾ।
ਬਾਬਾ ਜੀ, ਇਹਦੇ ਤੇ ਨਿਸ਼ਾਨਾ ਲਾਣਾ।
ਸਾਹਿਬ ਲੈ ਆ ਗਿਆ ਪੁੱਤ ਵਿੱਕੀ ਆੜੀ।
ਕਿੰਨੇ ਕਰੇ ਆ?
ਧੱਕਾ ਮਾਰ, ਧੱਕਾ ਮਾਰੀ।
ਡੈਡੀ, ਉਰੇ ਆਓ, ਉਰੇ ਆਓ, ਉਰੇ। ਅੱਗੇ, ਅੱਗੇ ਤੁਰੋ, ਅੱਗੇ। ਇੱਥੇ ਤੁਰੋ, ਇੱਥੇ। ਡੈਡੀ, ਤੂੰ ਇੱਥੇ।
ਜਸਨੀਤ
ਜੱਜੀ ਦਾ, ਡੈਡੀ ਦਾ ਧੱਕਾ ਮਾਰ। ਤੇ ਮੈਂ ਤਾਂ ਆਦਾ।
ਵਾਹ ਵਾਹ, ਜਾ ਉਧਰ ਤੋਂ ਗਰਮਾ ਥੱਲੇ ਫਿਰ ਭੱਜ ਜਾ, ਵਿੱਚ ਵਗ ਜਾ। ਆ ਬਾਹਰ ਹੀ ਕੱਢ ਦੇ ਵਿੱਕੀ, ਬਾਹਰ ਕੱਢ ਦੇ ਇਹਨੂੰ, ਬਾਹਰ ਕੱਢ ਦੇ, ਬਾਹਰ ਆ ਜਾ ਤੂੰ, ਆ ਜਾ, ਆ ਜਾ, ਬਾਹਰ ਆ ਜਾ। ਊਂ ਹੀ ਲੱਗ ਗਿਆ ਨਾ ਫੂਕਣ।
ਮੈਂ ਇਹਨੇ ਕੰਮ ਕਰਨਾ, ਇਹ ਕੰਮ ਕਰਨਾ। ਮੈਂ
ਲਓ ਜੀ, ਬਾਪ, ਦਾਦਾ, ਪੋਤਾ ਤਿੰਨੇ ਪਾਣੀ ਚ ਆ। ਸਾਡੇ ਵਾਲਾ ਮਲੰਗ ਦੇਖੋ ਪਿੱਛੇ ਸਾਹਿਬ ਸਿੰਘ, ਇਹ ਤਾਂ ਤੁਰਿਆ ਵੀ ਨਹੀਂ ਜਾ ਰਿਹਾ। ਚੱਲ ਉਧਰ ਹੁਣ ਅੱਗੇ ਚੱਲ। ਦੇਖ, ਐ ਮਸਤ ਹੋ ਰਿਹਾ ਪੂਰਾ। ਪੂਰਾ ਇਹ ਬੰਦਾ ਹੋ ਰਿਹਾ ਮਸਤ। ਲਵੇੜ ਦੋ, ਲਵੇੜ ਦੋ, ਲਵੇੜ ਦੋ। ਚੱਲ ਚੱਲ, ਹੋ ਜਾ ਸਾਹਿਬ। ਜਾ, ਜਾ, ਜਾ। ਸਾਹਿਬ ਨੇ ਪਾਤਾ ਜਸਨੀਜ ਦੀਆਂ ਅੱਖਾਂ 'ਚ ਰੇਤਾ। ਇਹ ਹੈਗਾ ਵੀ ਫੋਸਲ। ਚਲੋ ਬਈ ਘਰੇ ਜਾਓ ਹੁਣ। ਇਹਦੇ ਚ ਵੀ ਘਿਓ ਪਾਈ ਹੋਈ ਆ ਬਾਈ, ਤੇ ਦਵਾਈ ਪਾਈ ਹੋਈ ਸੀ ਕੱਲ੍ਹ ਸਲਫਰ। ਐਵੇਂ ਹੀ ਕੱਢਣਾ ਪਊ ਬਾਹਰ, ਊਂ ਤਾਂ ਨਿਕਲਦੇ ਨਹੀਂ ਹੈਗੇ। ਬਾਹਰ ਚਲੋ, ਘਰੇ ਭੱਜ ਜਾਓ ਹੁਣ, ਭੱਜੋ ਘਰੇ। ਭੱਜਿਆ ਤੂੰ ਵੀ, ਆ ਜਾ। ਆ ਜਾ, ਆ ਜਾ, ਆ ਜਾ। ਆ ਇੱਕ ਤਾਂ ਆ ਗਏ ਬਾਹਰ। ਆ ਜਾ, ਆ ਜਾ। ਨਿਕਲਿਆ। ਵੱਡੇ ਡੈਡੀ ਦਾ ਲੱਗਦਾ, ਬਾਹਰ ਆ ਜਾ।
ਭੱਜ ਕੇ, ਭੱਜ ਕੇ ਸਪੀਡ ਨਾਲ। 1, ਜਦੋਂ 10 ਤੋਂ ਪਹਿਲਾਂ ਪਹਿਲਾਂ ਆ ਗਿਆ, ਇੱਕ ਠੰਡੇ ਦੀ ਬੋਤਲ। 1, 2, 3, 4, 5,
ਮੈਂ ਨਹੀਂ ਕਰਨੀ ਜ਼ਿਆਦਾ। 6, 7, 9, 10।
8, 9, 10। ਅੱਛਾ, ਹੁਣ ਵਗ ਜਾਓ ਤੁਸੀਂ ਘਰੇ ਆਪਦਾ, ਜੇ ਚੰਗੀ ਚਾਹੁੰਦੇ ਹੋ। ਉਧਰੋਂ ਕੱਢੇ, ਇੱਧਰ ਵੜ ਜਾਓ ਆ ਕੇ ਹੁਣ।
ਲਿਬੜ ਰਿਹਾ ਬਿਮਾਰ ਹੋਣਾ ਤੂੰ।
ਵਿੱਕੀ, ਘਰੇ ਲੈ ਜਾ ਇਹਨਾਂ ਨੂੰ ਹੁਣ। ਉਦੋਂ ਜਾਓ, ਘਰੇ ਜਾਓ ਹੁਣ। ਇਹ ਆ ਛੋਟਾ ਪੂਲ ਹਨਾ। ਚਲੋ ਹੁਣ ਘਰੇ ਭੱਜੋ। ਕਿਉਂ?
ਮੈਂ ਨਹੀਂ ਜਾਂਦਾ, ਸ਼ਾਮ ਨੂੰ ਭੇਜ ਦੋ। ਮੈਂ ਨਹੀਂ ਜਾਂਦਾ।
ਪੁੱਤ, ਦਿਖਿਆ ਨਾ ਕਰੋ, ਮੈਂ ਦਵਾਈ ਪਾਉਂਗਾ ਵਿੱਕੀ ਹੁਣ ਉਹਦੇ ਕੱਖਾਂ ਵਾਲੇ।
ਸਪਰੇ ਪਾਣੀ ਉਹਦੇ ਕਹਿੰਦੇ ਪਾਪਾ ਨੇ।
ਹਾਂ, ਹੁਣ ਘਰੇ ਲੈ ਜਾ ਇਹਨਾਂ ਨੂੰ।
ਘਰੇ ਆਪਾਂ ਕਿਹੜਾ ਗੇਮਾਂ ਫੋਨ ਚ ਨਾ ਲੋ ਇਹਨੇ ਸਵਾਰ ਕੇ ਤੁਸੀਂ।
ਨਾ ਦੇ ਬਣੇ ਨੇ ਕੁੱਟੂ ਫਿਰ, ਦੇਖ ਲਾ।
ਘਰੇ ਗੱਲ ਕਰ ਸੀ ਫੋਨ ਤੇ।
ਹੈ?
ਘਰੇ ਗੱਲ ਕਰ ਮੇਰਾ ਫੋਨ ਤੇ।
ਮੈਂ ਕਰਦਾ ਸੀ, ਮੈਂ ਵੀਡੀਓ ਕਾਲ ਲਾਉਂਦਾ। ਆਹ ਦੇਖ ਲਿਓ, ਲੱਗ ਰਹੇ ਦੇਖਣ ਵੀ ਕੀ ਲੱਗ ਰਿਹਾ ਸੀ ਉਹ ਕਰਨਾ। ਤੁਹਾਡਾ ਬਲੌਗ ਬਣ ਗਿਆ ਸਾਰਾ ਤੁਹਾਡਾ। ਇਹ ਨਾ ਸਮਝੋ ਪਤਾ ਨਹੀਂ ਲੱਗਾ ਤੁਹਾਨੂੰ ਤੁਹਾਡਾ ਵੀ ਤੁਸੀਂ ਕੀ ਕਰਕੇ ਆਏ ਖੇਤ ਆ। ਜਦ ਐ ਬੈਠ ਪੁੱਤ, ਹਾਂ ਬੈਠ ਪੂਰੀ ਸਹਿ ਵਾਂਗੂ।
ਨਹੀਂ ਮਜ਼ਾ ਆਉਂਦਾ ਹੋਣਾ ਜਿਵੇਂ ਆਪਾਂ ਤੇ ਨਹੀਂ ਤਾਂ ਐਵੇਂ ਕਰਦੇ ਹੁੰਦੇ, ਸਿੱਧਾ ਬੈਠਣਾ ਹੁੰਦਾ। ਹਾਂ, ਤੇ ਮੈਂ ਨਾ ਪਾਇਓ, ਮੈਂ ਖੁਦ ਨਾ ਹੁੰਦਾ। ਤੇ ਐਵੇਂ ਕਰਦੇ ਹੁੰਦੇ, ਤੈਨੂੰ ਕੀ ਪਤਾ, ਮੇਰੀ ਮਰਜ਼ੀ।
ਹਾਂ, ਕਹਿੰਦੇ ਮੇਰੀ ਮਰਜ਼ੀ, ਜੋ ਮੈਂ ਜੋ ਮਰਜ਼ੀ ਕਰਾਂਗਾ, ਤੈਨੂੰ ਕੀ ਪਤਾ ਕਹਿੰਦੇ ਨਾਲੇ। ਬੌਲਾ ਬੰਦਾ ਕਹਿੰਦੇ।
ਬੋਲਾ ਬੰਦਾ, ਬੋਲਾ ਬੰਦਾ, ਬੋਲਾ।
ਬਾ ਹੁਣ ਤੁਸੀਂ ਵੀ ਕਹਿੰਦੇ ਮੂੰਹ ਧੋ ਦੇ ਉਹਨਾਂ ਦੇ।
ਉਹ ਮੈਂ ਧੋ ਦੇਣਾ।
ਆਪਾਂ ਇਹਨਾਂ ਟਰੈਕਟਰ ਸੀ ਕਿ ਟਰੈਕਟਰ ਲੈਣਾ ਆਪਾਂ, ਠੀਕ ਆ?
ਠੀਕ ਆ, ਪਰ ਮੈਂ ਚਲਾਉਂਗਾ।
ਨਾ ਪੁੱਤ।
ਤੁਸੀਂ ਮੇਰਾ ਮੋਟਰਸਾਈਕਲ ਤੇ ਚੱਲੋ, ਹੁਣ ਮੈਂ ਛੱਡਿਆ ਆਉਣਾ ਘਰੇ।
ਨਾ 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 ਨਾ।
ਦੋ ਹੀ ਵੀ ਬੈਠਣਾ ਹੀ ਬੈਠਣਾ ਹੀ ਦੋਨਾਂ ਤੇ।
ਮੇਰਾ ਮਾਰ ਕਰ
ਨਾ, ਟਰੈਕਟਰ ਤੇ ਜਾਵਾਂਗੇ।
ਮੈਂ ਲੈ ਜਾਊ, ਮੈਂ ਛੱਡਿਆ ਇੱਕ ਨੂੰ।
ਤੂੰ ਮੈਂ ਕੱਢ ਜਾਊਂਗਾ, ਤੰਨੇ ਕੱਢ ਜਾਊਂਗਾ ਤਾਰੇ।
ਅਸੀਂ ਟਰੈਕਟਰ ਤੇ ਜਾਵਾਂਗੇ।
ਹੋਰ ਹੁਣ।
Oh, fresh food. You can eat me. Oh, oh, oh. Oh yeah. Fresh fruit.
Oh yeah.
ਕੀ ਹੈ? ਅਮੋ, ਪਤਾ ਨਹੀਂ ਫੇਰ।
ਤੇਰੇ ਮੂੰਹ ਤੇ ਪਾਣੀ ਲੈ, ਪਾਣੀ ਪਾ ਲਾ ਮੂੰਹ ਤੇ ਪਰਾ। ਲਿਬੜ ਰਿਹਾ ਮੂੰਹ ਤੇਰਾ ਸਾਹਿਬਾ।
ਨਹੀਂ।
ਸਾਫ਼ ਕਰ ਮੂੰਹ ਸਵਾਰ ਕੇ ਆਦਾ ਹੈ, ਨਹੀਂ ਤੂੰ ਵੀ ਸਾਫ਼ ਕਰ।
ਆਏ ਨਹੀਂ, ਮੈਂ ਖੁਦ ਨਾ ਆਉਂਗਾ।
ਬਸ ਨਾਲੇ ਹੁਣ ਤੁਸੀਂ ਹੁਣ ਤੁਸੀਂ ਐ ਦੱਸੋ, ਲਿਕਣਾ ਕਿ ਨਹੀਂ ਲਿਕਣਾ ਵਾ?
ਠੰਡਾ ਉਹ ਤੇਰੀ।
ਮੈਂ ਤਾਂ ਪਤਾ ਪਾ ਨਾ ਮੈਂ ਡਾਕਟਰ
ਜੀ ਆ ਜਾ ਜੀ, ਤੂੰ ਹਜੇ ਤਾਂ ਤੈਨੇ ਹੋ ਵੀ ਨਾ। ਮੈਨੂੰ ਪਤਾ ਮੈਨੇ ਕੀ ਕਰਨਾ।
ਮੂੰਹ ਹੋਰ ਤੋਂ ਆਪਦਾ ਸਾਹਿਬ।
ਮੈਂ
ਮੂੰਹ ਸਾਫ਼ ਕਰ ਹੋਰ ਆਪਦਾ। ਚਲ ਠੀਕ ਆ, ਹੁਣ ਲਿਕੜੋ ਬਾਹਰ।
ਮੈਂ ਤਾਂ ਬੈਠਾ ਹਲੇ।
ਵਿੱਕੀ ਵਾਲੀ।